ਸਾਬਕਾ ਵਿਧਾਇਕ ਰਮਿੰਦਰ ਆਵਲਾ ਲੋੜਵੰਦ ਲੋਕਾਂ ਦੇ ਲਈ ਮਸੀਹਾ ਬਣਦੇ ਹੋਏ ਉਸ ਮੌਕੇ ਨਜ਼ਰ ਆਏ, ਜਦੋਂ ਉਹਨਾਂ ਵੱਲੋਂ ਸੈਂਕੜੇ ਸਫਾਈ ਸੇਵਕਾਂ, ਰੇਹੜਾ ਚਾਲਕਾਂ ਤੇ ਲੋੜਵੰਦਾਂ ਨੂੰ ਗਰਮ ਜੈਕਟਾਂ ਤੇ ਗਰਮ ਕੰਬਲ ਵੰਡੇ ਗਏ। ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਕਿ ਵਿਧਾਇਕ ਰਮਿੰਦਰ ਆਵਲਾ ਵੱਲੋਂ ਖਾਸ ਤੌਰ ਤੇ ਜਲਾਲਾਬਾਦ ਦੇ ਵਿੱਚ ਪਹੁੰਚ ਕੇ ਹਰਕ੍ਰਿਸ਼ਨ ਥੀਏਟਰ ਦੇ ਵਿੱਚ ਇਹ ਨੇਕ ਉਪਰਾਲਾ ਕੀਤਾ। ਇਸ ਦੀ ਸ਼ੁਰੂਆਤ ਉਹਨਾਂ ਵੱਲੋਂ ਜਲਾਲਾਬਾਦ ਦੇ ਆਰੀਆਵਾਲਾ ਚੌਂਕ ਵਿਖੇ ਸਥਿਤ ਟੈਕਸੀ ਸਟੈਂਡ ਦੇ ਨੇੜੇ ਤੇ ਸ਼ਹੀਦ ਊਧਮ ਸਿੰਘ ਚੌਂਕ ਦੇ ਨਜ਼ਦੀਕ ਰੇਹੜਾ ਯੂਨੀਅਨ ਵਿਖੇ ਰੇਹੜਾ ਚਾਲਕਾਂ ਨੂੰ ਗਰਮ ਕੰਬਲ ਵੰਡ ਕੇ ਕੀਤੀ ਗਈ।
ਸਫਾਈ ਸੇਵਕਾਂ ਨੂੰ ਕਿ ਸ਼ਹਿਰ ਦੇ ਵਿੱਚ ਜਿਹੜਾ ਹੜਤਾਲ ਦੇ ਕਾਰਨ ਗੰਦ ਆ, ਉਹਨੂੰ ਸਾਫ਼ ਕੀਤਾ ਜਾਏ ਤਾਂ ਜੋ ਸ਼ਹਿਰ ਦੇ ਵਿੱਚ ਸਫਾਈ ਹੋ ਸਕੇ। ਬਹੁਤ ਜ਼ਰੂਰੀ ਆ। ਸਾਰਿਆਂ ਨੇ ਕਿਹਾ ਕਿ ਅਸੀਂ 2 ਦਿਨਾਂ ਦੇ ਵਿੱਚ ਵਿੱਚ ਸਾਰਾ ਸ਼ਹਿਰ, ਸਾਰੀ ਗੰਦਗੀ ਅਸੀਂ ਸਾਫ਼ ਕਰ ਦਿਆਂਗੇ। ਇਹਨਾਂ ਦਾ ਵੀ ਧੰਨਵਾਦ। ਸੀਵਰੇਜ ਦਾ, ਮੋਟਰਾਂ ਦਾ ਪੱਖਾ ਸੜਿਆ, ਪ੍ਰਧਾਨ ਜੀ ਨੇ ਕਿਹਾ ਕਿ ਜਲਦੀ ਅਸੀਂ ਉਹ ਚਲਾ ਦਿਆਂਗੇ। ਤੇ ਸਵੇਰੇ ਸਵੇਰੇ ਠੰਡ ਹੁੰਦੀ ਹੈ, ਮੈਂ ਕਿਹਾ ਕਿ ਸਾਰਿਆਂ ਨੂੰ ਜੈਕਟਾਂ ਦਈਏ ਤਾਂ ਜੋ ਜੈਕਟਾਂ ਜੂਕਟਾਂ ਪਾ ਕੇ ਠੰਡ ਤੋਂ ਵੀ ਬਚਤ ਰਹੇ ਤੇ ਸ਼ਹਿਰ ਦੀ ਵੀ ਸਫਾਈ।
ਆਵਲਾ ਸਾਹਿਬ, ਅੱਜ ਕਿੰਨੀਆਂ ਜੈਕਟਾਂ ਤੇ ਕਿੰਨੇ ਕੰਬਲ ਵੰਡਣ ਜਾ ਰਹੇ ਹੋ?
ਇਹ ਕੋਈ ਗਿਣਤੀ ਨਹੀਂ ਕਰੀ ਦੀ, ਜਿਹੜਾ ਉੱਤੋਂ ਵਾਹਿਗੁਰੂ ਦਾ ਹੁਕਮ ਹੁੰਦਾ, ਉਹ ਚੱਲਦਾ ਰਹੀਦਾ ਕੰਮ।
ਤੇ ਅੱਜ ਜਿਹੜਾ ਸਾਬਕਾ ਵਿਧਾਇਕ ਨੇ ਇੱਥੋਂ ਦੇ ਰਮਿੰਦਰ ਸਿੰਘ ਆਵਲਾ, ਉਹਨਾਂ ਦੇ ਵੱਲੋਂ ਅੱਜ ਕਈ ਲੋਕਾਂ ਨੂੰ ਜਿਹੜਾ ਕੰਬਲ ਤੇ ਜੈਕਟਾਂ ਵੰਡੀਆਂ ਨੇ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਹੁਣ ਸਰਦੀਆਂ ਦਾ ਦਿਨ ਚੱਲ ਰਹੇ ਨੇ, ਜਿੱਦਾਂ ਕਿ ਅਸੀਂ ਜਾਈਦਾ, ਅੰਦਰ ਬਾਹਰ ਜਾਈਦਾ ਤੇ ਸਾਨੂੰ ਬੜੀ ਠੰਡ ਲੱਗਦੀ ਹੈ ਤੇ ਇਸ ਕਰਕੇ ਬਹੁਤ ਵਧੀਆ ਉਪਰਾਲਾ ਆਪਣੇ ਆਵਲਾ ਸਾਹਿਬ ਦਾ।
ਆਹ ਜੈਕਟ ਦਿੱਤੀ ਤੁਹਾਨੂੰ ਜਿਹੜੀ ਪਾਈ ਹੈ, ਸੈੱਟ ਆਈ ਪੂਰੀ?
ਹਾਂਜੀ।
ਜੋ ਮੇਰੀ ਨੌਲੇਜ ਚ ਆਇਆ ਹੈ, ਪ੍ਰਸ਼ਾਸਨ ਨੇ ਕਿਹਾ ਵੀ ਜੋ ਮਤਾ ਹਾਊਸ ਨੇ ਪਾਸ ਕਰਕੇ ਭੇਜਿਆ ਹੈ, ਅਸੀਂ ਅੱਗੇ ਫਾਰਵਰਡ ਕਰ ਦਿਆਂਗੇ ਡਾਇਰੈਕਟਰ ਸਾਹਿਬ ਨੂੰ। ਬਸ ਡਾਇਰੈਕਟਰ ਸਾਹਿਬ ਕੋਲ ਪਾਸ ਹੋ ਕੇ ਆਂਦਾ ਹੈ ਤੇ ਇਹਨਾਂ ਨੂੰ ਅਸੀਂ ਲੈਟਰ ਜਾਰੀ ਕਰਦੇ ਹਾਂ।
ਇੱਕ ਉਹ ਡਿਵਾਈਡਰ ਵਾਲਾ ਵੀ ਮਸਲਾ ਜੋ ਉਲਝਿਆ ਪਿਆ।
ਡਿਵਾਈਡਰ ਵਾਸਤੇ ਵੀ ਅੱਜ ਰਿਪੋਰਟ ਚਲੀ ਗਈ ਹੈ ਪ੍ਰਸ਼ਾਸਨ ਕੋਲ ਤੇ ਉਹ ਡਿਵਾਈਡਰ ਦੀ ਮਨਜ਼ੂਰੀ ਭੇਜਦੇ ਨੇ ਤੇ ਅਸੀਂ ਉਹਦਾ ਟੈਂਡਰ ਲਾ ਕੇ ਉਹਨੂੰ ਡਿਮੋਲਿਸ਼ ਕਰ ਦਿਆਂਗੇ।
ਵੇਖੋ, ਸ਼ਹਿਰ ਦੀ ਡਿਵੈਲਪਮੈਂਟ ਲਈ, ਸ਼ਹਿਰ ਦੇ ਫਾਇਦੇ ਲਈ ਕੋਈ ਪੋਲਿਟਿਕਸ ਨਹੀਂ, ਸਾਂਝੇ ਸਾਰਿਆਂ ਦੇ ਸਾਰੇ ਲੀਡਰ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼ਹਿਰ ਦੀ ਸਮੱਸਿਆ ਦੇ ਵਿੱਚ ਕਿਸੇ ਨੂੰ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ, ਸਮੂਥਲੀ ਕੰਮ ਕਰਨਾ ਚਾਹੀਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜੇ ਮੌਕਾ ਦਿੱਤਾ ਹੈ, ਜਿਹਦੇ ਕੋਲ ਜੋ ਪਾਵਰ ਹੈ ਉਹਨੂੰ ਉਹ ਵਰਤ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।